ਪ੍ਰਭੂ ਯੀਸ਼ੂ ਦੇ ਮਿੱਠੇ ਨਾਮ ਦੇ ਵਿੱਚ ਆਪ ਸਭ ਨੂੰ ਸ਼ਾਲੋਮ। ਆਓ ਅੱਜ ਆਪਾਂ ਸਾਰੇ ਮਿਲ ਕੇ ਧਿਆਨ ਕਰਾਂਗੇ ਜ਼ਬੂਰ 146 ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਵਚਨ ਤੋਂ ਮਿਲ ਕੇ, ਇਕੱਠੇ ਮਿਲ ਕੇ ਉੱਚੀ ਆਵਾਜ਼ ਦੇ ਵਿੱਚ ਪੜਾਂਗੇ। ਜ਼ਬੂਰ 146, ਪੇਜ ਨੰਬਰ 762, ਰਾਈਟ। ਸਾਰੇ ਮਿਲ ਕੇ ਪੰਜਵੇਂ ਵਚਨ ਤੋਂ, ਧੰਨ ਹੈ ਉਹ ਜਿਹਦਾ ਸਹਾਇਕ ਯਾਕੂਬ ਦਾ ਪਰਮੇਸ਼ਵਰ ਹੈ ਅਤੇ ਜਿਹਦੀ ਆਸ ਆਪਣੇ ਪਰਮੇਸ਼ਵਰ ਯਹੋਵਾ ਦੇ ਉੱਤੇ ਹੈ। ਉਹ ਆਕਾਸ਼ ਅਤੇ ਧਰਤੀ ਅਤੇ ਸਮੁੰਦਰ ਅਤੇ ਉਹਦੇ ਵਿੱਚ ਜੋ ਕੁਝ ਹੈ ਸਭ ਦਾ ਰਚਨਹਾਰਾ ਹੈ ਅਤੇ ਉਹ ਵਫਾਦਾਰੀ ਦੀ ਸਦਾ ਤੱਕ ਪਾਲਣਾ ਕਰਦਾ ਰਹੇਗਾ। ਉਹ ਦੱਬਿਆਂ ਹੋਇਆਂ ਦਾ ਨਿਆਂ ਕਰਦਾ ਹੈ ਅਤੇ ਭੁੱਖਿਆਂ ਨੂੰ ਰੋਟੀ ਦਿੰਦਾ ਹੈ। ਯਹੋਵਾ ਗੁਲਾਮਾਂ ਨੂੰ ਛੁਡਾ ਦਿੰਦਾ ਹੈ। ਯਹੋਵਾ ਅੰਨ੍ਹਿਆਂ ਨੂੰ ਅੱਖਾਂ ਦਿੰਦਾ ਹੈ। ਯਹੋਵਾ ਝੁਕਿਆ ਹੋਇਆਂ ਨੂੰ ਸਿੱਧਾ ਸਿੱਧਾ ਕਰਦਾ ਹੈ। ਯਹੋਵਾ ਧਰਮੀਆਂ ਦੇ ਨਾਲ ਪਿਆਰ ਕਰਦਾ ਹੈ। ਯਹੋਵਾ ਪਰਦੇਸੀਆਂ ਦੀ ਪਾਲਣਾ ਕਰਦਾ ਹੈ। ਯਤੀਮ ਅਤੇ ਵਿਧਵਾਵਾਂ ਨੂੰ ਤਾਂ ਉਹ ਹੀ ਸੰਭਾਲਦਾ ਹੈ, ਪਰ ਦੁਸ਼ਟਾਂ ਦੇ ਰਾਹਾਂ ਨੂੰ ਵਿੰਗਾ ਕਰ ਦਿੰਦਾ ਹੈ। ਤਿੰਨ ਵਿਸ਼ੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਯਹੋਵਾ ਸਾਡਾ ਪਰਮੇਸ਼ਵਰ ਰਾਜ ਕਰਨ ਵਾਲਾ ਹੈ। ਸਾਡਾ ਪਰਮੇਸ਼ਵਰ ਰੋਟੀ ਦੇਣ ਵਾਲਾ ਹੈ। ਸਾਡਾ ਪਰਮੇਸ਼ਵਰ ਪਵਿੱਤਰ ਕਰਨ ਵਾਲਾ ਹੈ। ਇਹ ਹੈ ਅੱਜ ਦੇ ਵਿਸ਼ਿਆਂ ਦਾ ਸਾਰਾਂਸ਼। ਅਸੀਂ ਜਿਸ ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰਦੇ ਹਾਂ, ਉਹ ਰਾਜ ਕਰਨ ਵਾਲਾ ਹੈ, ਰੋਟੀ ਦੇਣ ਵਾਲਾ ਹੈ, ਪਵਿੱਤਰ ਕਰਨ ਵਾਲਾ ਹੈ। ਇਸ ਵਚਨ ਨੂੰ ਜਦੋਂ ਮੈਂ ਦੱਸ ਰਿਹਾ ਹਾਂ ਤਾਂ ਇਸ ਵਚਨ ਨੂੰ ਲਿਖਣ ਵਾਲੇ ਲਿਖ ਲੈਣ, ਸਾਡੇ ਜਿਉਂਦੇ ਪਰਮੇਸ਼ਵਰ ਯੀਸ਼ੂ ਦੇ ਗੁਣ ਕੀ ਹੈ ਅਤੇ ਕਿਹੜੇ ਹੈ।
ਉਹਦਾ ਸੁਭਾਅ ਕਿਸ ਤਰ੍ਹਾਂ ਦਾ ਹੈ, ਉਹ ਸਾਡੇ ਲਈ ਕੀ ਕਰ ਸਕਦਾ ਹੈ, ਉਸ ਨੂੰ ਸਾਡਾ ਜਾਣਨਾ ਬਹੁਤ ਹੀ ਜ਼ਰੂਰੀ ਹੈ ਅਤੇ ਆਸ਼ੀਸ਼ ਹੈ, ਕਿਉਂਕਿ ਬਾਈਬਲ ਦੱਸਦੀ ਹੈ ਜਿਹਦਾ ਸਹਾਇਕ ਯਾਕੂਬ ਦਾ ਪਰਮੇਸ਼ਵਰ ਹੈ, ਜਿਹਦਾ ਭਰੋਸਾ ਆਪਣੇ ਯਹੋਵਾ ਪਰਮੇਸ਼ਵਰ ਉੱਤੇ ਹੈ, ਉਹ ਧੰਨ ਹੈ। ਜਿਹੜਾ ਆਪਣੇ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ, ਭਰੋਸਾ ਰੱਖਦਾ ਹੈ, ਉਸ ਨੂੰ ਮੰਨਦਾ ਹੈ, ਉਹ ਧੰਨ ਹੈ। ਕਿਉਂ? ਉਸ ਤੋਂ ਬਾਅਦ ਲਿਖਿਆ ਹੈ, ਉਹ ਰਾਜ ਕਰਨ ਵਾਲਾ ਹੈ ਇਸ ਲਈ, ਕਿਉਂਕਿ ਉਹ ਰੋਟੀ ਦਿੰਦਾ ਹੈ ਇਸ ਲਈ, ਉਹ ਪਵਿੱਤਰ ਵੀ ਕਰਦਾ ਹੈ ਇਸੇ ਲਈ। ਅਸੀਂ ਧੰਨ ਹਾਂ। ਸਭ ਤੋਂ ਪਹਿਲਾਂ ਰਾਜ ਕਰਨ ਵਾਲਾ ਹੈ, ਸ਼ਾਸਨ ਕਰਨ ਵਾਲਾ ਹੈ। ਪਹਿਲਾ ਰਾਜਾ ਤੀਸਰਾ ਅਧਿਆਇ 16ਵੇਂ ਵਚਨ ਤੋਂ ਪੜਾਂਗੇ। ਉਸ ਸਮੇਂ ਦੋ ਵੈਸ਼ਿਆਂ ਰਾਜੇ ਦੇ ਕੋਲ ਆ ਕੇ ਉਹਦੇ ਸਾਹਮਣੇ ਖੜੀਆਂ ਹੋਈਆਂ। ਉਹਨਾਂ ਵਿੱਚੋਂ ਇੱਕ ਇਸਤਰੀ ਕਹਿਣ ਲੱਗੀ, ਹੇ ਮੇਰੇ ਪ੍ਰਭੂ, ਮੈਂ ਅਤੇ ਇਹ ਔਰਤ ਦੋਨੋਂ ਇੱਕ ਹੀ ਘਰ ਵਿੱਚ ਰਹਿੰਦੀਆਂ ਹਾਂ ਅਤੇ ਇਸ ਦੇ ਨਾਲ ਘਰ ਵਿੱਚ ਰਹਿੰਦੇ ਹੋਏ ਮੇਰੇ ਇੱਕ ਬੱਚਾ ਹੋਇਆ। ਫਿਰ ਮੇਰੇ ਜੱਚਾ ਦੇ 3 ਦਿਨ ਬਾਅਦ ਇਸ ਤਰ੍ਹਾਂ ਹੋਇਆ ਕਿ ਇਹ ਇਸਤਰੀ ਵੀ ਜੱਚਾ ਹੋ ਗਈ। ਅਸੀਂ ਤਾਂ ਇਕੱਠੀਆਂ ਹੀ ਰਹਿੰਦੀਆਂ ਸੀ, ਸਾਨੂੰ ਦੋਨਾਂ ਨੂੰ ਛੱਡ ਕੇ ਘਰ ਵਿੱਚ ਹੋਰ ਕੋਈ ਵੀ ਨਹੀਂ ਸੀ ਅਤੇ ਨਾ ਰਾਤ ਨੂੰ ਇਸ ਇਸਤਰੀ ਦਾ ਬੱਚਾ ਇਹਦੇ ਥੱਲੇ ਦੱਬ ਕੇ ਮਰ ਗਿਆ। ਫਿਰ ਇਸ ਨੇ ਅੱਧੀ ਰਾਤ ਨੂੰ ਉੱਠ ਕੇ ਜਦੋਂ ਤੇਰੀ ਦਾਸੀ ਸੁੱਤੀ ਹੀ ਪਈ ਸੀ ਤਾਂ ਮੇਰਾ ਪੁੱਤਰ ਮੇਰੇ ਹੀ ਕੋਲੋਂ ਲੈ ਕੇ ਆਪਣੀ ਛਾਤੀ ਤੇ ਰੱਖ ਲਿਆ ਅਤੇ ਆਪਣਾ ਮਰਿਆ ਹੋਇਆ ਪੁੱਤਰ ਮੇਰੀ ਛਾਤੀ ਉੱਤੇ ਲਿਟਾ ਦਿੱਤਾ। ਤੜਕੇ ਜਦੋਂ ਮੈਂ ਆਪਣਾ ਪੁੱਤਰ ਦੁੱਧ ਪਿਲਾਉਣ ਦੇ ਲਈ ਉੱਠੀ ਤਦ ਇਸ ਨੂੰ ਮਰਿਆ ਹੋਇਆ ਵੇਖਿਆ, ਪਰ ਤੜਕੇ ਨੂੰ ਮੈਂ ਧਿਆਨ ਦੇ ਨਾਲ ਇਹ ਵੇਖਿਆ ਕਿ ਇਹ ਮੇਰਾ ਪੁੱਤਰ ਨਹੀਂ ਸੀ। ਫਿਰ ਦੂਸਰੀ ਇਸਤਰੀ ਨੇ ਆਖਿਆ, ਨਹੀਂ, ਜਿਉਂਦਾ ਪੁੱਤਰ ਮੇਰਾ ਹੈ, ਮਰਿਆ ਪੁੱਤਰ ਤੇਰਾ ਹੈ। ਅਤੇ ਉਹ ਕਹਿੰਦੀ ਹੀ ਰਹੀ, ਨਹੀਂ, ਮਰਿਆ ਹੋਇਆ ਤੇਰਾ ਪੁੱਤਰ ਹੈ ਅਤੇ ਜਿਉਂਦਾ ਮੇਰਾ ਪੁੱਤਰ ਹੈ। ਇਸ ਤਰ੍ਹਾਂ ਉਹ ਰਾਜੇ ਦੇ ਸਾਹਮਣੇ ਗੱਲਾਂ ਕਰਦੀਆਂ ਰਹੀਆਂ। ਇੱਕ ਸਮੱਸਿਆ ਆ ਗਈ। ਉਹ ਸਮੱਸਿਆ ਕੀ ਅਸੀਂ ਹੁਣੇ ਵੇਖੀ ਹੈ। ਦੋ ਇਸਤਰੀਆਂ ਇੱਕ ਹੀ ਘਰ ਵਿੱਚ ਰਹਿ ਰਹੀਆਂ ਸੀ। ਇੱਕ ਹੀ ਸਮੇਂ ਤੇ ਦੋਨਾਂ ਦੇ ਬੱਚਾ ਹੋਇਆ, ਪਰ ਇੱਕ ਇਸਤਰੀ ਦਾ ਬੱਚਾ ਮਾਂ ਦੇ ਥੱਲੇ ਦਬ ਕੇ ਮਰ ਗਿਆ। ਮਰੇ ਹੋਏ ਬੱਚੇ ਨੂੰ ਲਿਜਾ ਕੇ ਨਾਲ ਦੀ ਦੇ ਕੋਲ ਲਿਟਾ ਦਿੱਤਾ ਅਤੇ ਉਸ ਦੇ ਜਿਉਂਦੇ ਬੱਚੇ ਨੂੰ ਆਪਣੇ ਕੋਲ ਲੈ ਆਂਦਾ। ਦੂਸਰੀ ਇਸਤਰੀ ਨੇ ਆਪਣੇ ਬੇਟੇ ਨੂੰ ਸੋਚਿਆ ਕਿ ਉੱਠ ਕੇ ਇਸ ਨੂੰ ਦੁੱਧ ਪਿਲਾਵਾਂਗੀ। ਉਸ ਨੇ ਵੇਖਿਆ ਕਿ ਜਦੋਂ ਬੱਚਾ ਮਰਿਆ ਹੋਇਆ ਹੈ ਅਤੇ ਬਾਅਦ ਵਿੱਚ ਉਸਨੇ ਕਿਹਾ, ਇਹ ਮੇਰਾ ਪੁੱਤਰ ਨਹੀਂ, ਸਾਹਮਣੇ ਵਾਲੀ ਕੋਲ ਜਿਹੜਾ ਪੁੱਤਰ ਹੈ ਉਹ ਮੇਰਾ ਹੈ। ਇਸ ਤਰ੍ਹਾਂ ਉਸਨੇ ਕਿਹਾ। ਇਸ ਤਰ੍ਹਾਂ ਇਹ ਦੋਨੇ ਇਸਤਰੀਆਂ, ਇਹ ਬੇਟਾ ਮੇਰਾ ਹੈ, ਇਹ ਬੇਟਾ ਤੇਰਾ ਹੈ। ਇਹ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ ਸੀ।
ਬਾਈਬਲ ਦੱਸਦੀ ਹੈ ਉਹ ਦੁਖੀਆਂ ਦਾ ਨਿਆਂ ਕਰਦਾ ਹੈ। ਅੱਜ ਸਾਡੇ ਵਿਚਕਾਰ ਕੋਈ ਹੈ ਦੁਖੀ ਕੀਤਾ ਹੋਇਆ ਇਨਸਾਨ, ਜਿਸ ਕਿਸੇ ਨਾਲ ਵੀ ਨਿਆਂ ਹੋਇਆ ਹੈ, ਜੋ ਤੁਹਾਡਾ ਹੈ, ਜੇਕਰ ਕਿਸੇ ਨੇ ਧੋਖੇ ਨਾਲ ਖੋਹ ਲਿਆ ਹੈ, ਇਹ ਤੁਹਾਡਾ ਘਰ ਹੋ ਸਕਦਾ ਹੈ, ਤੁਹਾਡੀ ਕੋਈ ਚੀਜ਼ ਹੋ ਸਕਦੀ ਆ, ਤੁਹਾਡੀ ਜ਼ਮੀਨ ਹੋ ਸਕਦੀ ਆ, ਕੋਈ ਸਾਧਨ ਹੋ ਸਕਦਾ ਹੈ, ਚਾਹੇ ਕੁਝ ਵੀ ਹੋਵੇ, ਜੋ ਕੁਝ ਤੁਹਾਡਾ ਹੈ, ਜਿਸ ਨੂੰ ਤੁਸੀਂ ਮਿਹਨਤ ਨਾਲ ਕਮਾਇਆ ਹੈ, ਤੁਹਾਡੇ ਤੋਂ ਖੋਹ ਲੈਣ ਵਾਲੇ, ਧੱਕਾ ਕਰਕੇ ਤੁਹਾਡੇ ਨਾਲ ਖੋਹਣ, ਧੋਖੇ ਨਾਲ ਤੁਹਾਡੇ ਤੋਂ ਖੋਹ ਲੈਣ ਵਾਲੇ ਜੇਕਰ ਹੈ ਤਾਂ, ਜੇਕਰ ਤੁਹਾਡੇ ਵਿਰੋਧ ਉਹਨਾਂ ਨੇ ਕੋਈ ਮੁਕੱਦਮਾ ਕੀਤਾ ਹੈ, ਤੁਹਾਡਾ ਨਿਆਂ ਕੌਣ ਕਰੇਗਾ? ਇੱਕ ਪਾਸੇ ਉਹ ਤਾਂ ਤੁਹਾਡੇ ਕੋਲ ਮਦਦ ਲੈ ਕੇ, ਤੁਹਾਡੇ ਤੋਂ ਉਧਾਰ ਲੈ ਕੇ, ਤੁਹਾਡੇ ਤੋਂ ਹੀ ਜਾਇਦਾਦ ਦੇ ਕਾਗਜ਼ ਲੈ ਕੇ ਅਤੇ ਉੱਤੋਂ ਤੁਹਾਡੇ ਹੀ ਵਿਰੋਧ ਕੇਸ ਦਰਜ ਕਰਨ ਤੇ ਕੌਣ ਨਿਆਂ ਕਰੇਗਾ? ਹੁਣੇ ਅਸੀਂ ਵੇਖਿਆ ਹੈ ਕਿ ਪਿਸਿਆਂ ਹੋਇਆਂ ਦਾ ਪਰਮੇਸ਼ਵਰ ਯਹੋਵਾ ਨਿਆਂ ਕਰੇਗਾ। ਅੱਜ ਸਾਡੇ ਵਿਚਕਾਰ ਕੋਈ ਦੱਬਿਆ ਹੋਇਆ ਹੈ ਕਿ ਕੋਰਟ ਕੇਸ ਦੇ ਕਾਰਨ ਦਬਾਏ ਜਾ ਰਹੇ ਹੋ? ਬਿਨਾਂ ਕਿਸੇ ਕਾਰਨ ਤੋਂ ਕਿਸੇ ਨੇ ਤੁਹਾਡੇ ਵਿਰੁੱਧ ਕੇਸ ਦਰਜ ਕਰਵਾ ਦਿੱਤਾ, ਤੁਸੀਂ ਦਬਦੇ ਜਾ ਰਹੇ ਹੋ। ਤਾਂ ਫਿਰ ਸੁਣੋ, ਜਿਸ ਪਰਮੇਸ਼ਵਰ ਦੀ ਅਸੀਂ ਆਰਾਧਨਾ ਕਰਦੇ ਹਾਂ, ਉਹ ਦੱਬੇ ਹੋਏ ਲੋਕਾਂ ਦੇ ਵੱਲੋਂ ਉਹ ਕੀ ਕਰਦਾ ਹੈ? ਮੁਕੱਦਮਾ ਲੜਦਾ ਹੈ। ਇਹ ਦੋਨੇ ਇਸਤਰੀਆਂ ਕੌਣ ਸੀ ਦੱਸੋ? ਬਹੁਤ ਆਤਮਿਕ ਇਸਤਰੀਆਂ ਸੀ। ਕੀ ਸਹੀ ਆ? ਇਹਨਾਂ ਦੇ ਬਾਰੇ ਬਾਈਬਲ 'ਚ ਕੀ ਲਿਖਿਆ ਹੈ? ਵੈਸ਼ਿਆਵਾਂ ਸੀ, ਪਾਪਮਈ ਕੰਮ ਕਰਨ ਵਾਲੀਆਂ ਸੀ, ਪਾਪਮਈ ਕੰਮ ਕਰਨ ਵਾਲੀਆਂ ਸੀ, ਫਿਰ ਵੀ ਉਹਨਾਂ ਦੇ ਜੀਵਨ ਦੇ ਵਿੱਚ ਸਮੱਸਿਆ ਆ ਗਈ। ਪਾਪ 'ਚ ਜ਼ਿੰਦਗੀ ਜੀ ਰਹੀਆਂ, ਫਿਰ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਕਸ਼ਟ ਆ ਗਿਆ। ਅੱਜ ਤੁਸੀਂ ਵੀ ਪਾਪਮਈ ਜੀਵਨ ਜੀ ਰਹੇ ਹੋਵੋਗੇ, ਪਾਪੀ ਕੰਮਾਂ ਨੂੰ ਕਰ ਰਹੇ ਹੋਵੋਗੇ। ਬਾਈਬਲ ਦੱਸਦੀ ਹੈ ਕੋਈ ਵੀ ਧਰਮੀ ਨਹੀਂ, ਇੱਕ ਵੀ ਧਰਮੀ ਨਹੀਂ, ਨਹੀਂ ਹੈ। ਅਸੀਂ ਉੱਪਰੋਂ ਉਤਰੇ ਹੋਏ ਨਹੀਂ ਹਾਂ, ਸਾਡੇ ਵਿੱਚੋਂ ਇੱਕ ਵੀ ਪਵਿੱਤਰ ਨਹੀਂ ਆ, ਸਾਡੇ ਵਿੱਚੋਂ ਕੋਈ ਵੀ ਧਰਮੀ ਨਹੀਂ ਆ, ਪਰ ਯੀਸ਼ੂ ਮਸੀਹ ਦੇ ਲਹੂ ਦੇ ਕਾਰਨ ਅਸੀਂ ਧੋਤੇ ਜਾਂਦੇ ਹਾਂ। ਪਰਮੇਸ਼ਵਰ ਉਹਨਾਂ ਨੂੰ ਧਰਮੀ ਬਣਾ ਦਿੰਦਾ ਹੈ ਅਤੇ ਸੰਤਾਨ ਹੋਣ ਦਾ ਅਧਿਕਾਰ ਦਿੰਦਾ ਹੈ। ਅਸੀਂ ਧਰਮੀ ਨਹੀਂ ਹਾਂ, ਫਿਰ ਵੀ ਯੀਸ਼ੂ ਮਸੀਹ ਦੇ ਲਹੂ ਨਾਲ ਧੋਤੇ ਗਏ ਹਾਂ, ਇਸ ਲਈ ਧਰਮੀ ਬਣਾਏ ਜਾਂਦੇ ਹਾਂ, ਬਣਾਏ ਜਾਂਦੇ ਆ, ਕੀਤੇ ਜਾਂਦੇ ਆ। ਇਹ ਸੱਚ ਹੈ। ਵੈਸ਼ਿਆਂ ਦਾ ਕੰਮ ਕਰਦੇ ਹੋਏ ਜਦੋਂ ਉਹਨਾਂ ਦੇ ਜੀਵਨ 'ਚ ਸਮੱਸਿਆ ਆਈ, ਉਹ ਸਮੱਸਿਆ ਦੇ ਹੱਲ ਦੇ ਲਈ ਰਾਜੇ ਦੇ ਕੋਲ ਆਈਆਂ। ਛੀ, ਤੁਸੀਂ ਬੁਰਾ ਕੰਮ ਕਰਦੀਆਂ ਹੋ, ਸਰੀਰ ਨੂੰ ਵੇਚ ਕੇ, ਪਾਪ ਨਾਲ ਬੱਚੇ ਜਨਮ ਕੇ, ਜੋ ਕੀਤਾ ਉਹ ਘੱਟ ਹੈ, ਆਪਣੀ ਸਮੱਸਿਆ ਤੁਸੀਂ ਮੇਰੇ ਕੋਲ ਲਿਆ ਕੇ।
ਮੈਨੂੰ ਨਿਆਂ ਕਰਨ ਦੇ ਲਈ ਕਹਿ ਰਹੇ ਹੋ? ਮੂਰਖ ਇਸਤਰੀਆਂ, ਜਾਓ ਇੱਥੋਂ। ਕੀ ਸੁਲੇਮਾਨ ਨੇ ਇਸ ਤਰ੍ਹਾਂ ਕਿਹਾ? ਨਹੀਂ ਕਿਹਾ। ਪਿਆਰਿਓ, ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਤੁਸੀਂ ਕਿੰਨੇ ਵੀ ਪਾਪੀ ਇਸਤਰੀ ਪੁਰਸ਼ ਕਿਉਂ ਨਾ ਹੋਵੋ, ਤੁਸੀਂ ਆਪਣੀ ਸਮੱਸਿਆ ਨੂੰ ਪਰਮੇਸ਼ਵਰ ਦੇ ਕੋਲ ਲਿਆ ਕੇ ਪੂਰੇ ਮਨ ਤੋਂ ਦੱਸ ਕੇ ਅਗਰ ਤੁਸੀਂ ਸਹਾਇਤਾ ਮੰਗੋਗੇ ਤਾਂ ਜੇ ਕੀਤੇ ਗੁਨਾਹਾਂ ਨੂੰ ਮੰਨ ਲਓਗੇ, ਛੱਡ ਕੇ ਤਰਸ ਨੂੰ ਪਾਉਣਾ ਹੈ। ਉਸ ਦਿਨ ਇਹ ਦੋਨੇ ਇਸਤਰੀਆਂ ਆਈਆਂ, ਇਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ। ਇਹ ਬੱਚਾ ਮੇਰਾ ਹੈ, ਨਹੀਂ ਇਹ ਬੱਚਾ ਮੇਰਾ ਹੈ, ਮੇਰਾ ਹੈ, ਮੇਰਾ ਹੈ, ਮੇਰਾ ਹੈ, ਜਿਉਂਦਾ ਬੱਚਾ ਮੇਰਾ ਹੈ, ਮੇਰਾ ਹੈ। ਕਹਿਣ ਤੇ ਸੁਲੇਮਾਨ ਨੇ ਗੱਲ ਕਹੀ, ਇੱਕ ਮਿੰਟ ਰੁਕੋ, ਮੇਰਾ ਬੱਚਾ ਮੇਰਾ ਬੱਚਾ ਹੈ, ਲੜ ਰਹੇ ਹੋ, ਸੁਣੋ। ਉੱਥੇ ਕੌਣ ਹੈ? ਸਿਪਾਹੀ ਆਇਆ, ਇੱਕ ਤਲਵਾਰ ਲੈ ਕੇ ਆਓ। ਤਲਵਾਰ ਲੈ ਕੇ ਆਏ। ਇਸ ਬੱਚੇ ਦੇ ਦੋ ਟੁਕੜੇ ਕਰੋ, ਅੱਧਾ ਇੱਕ ਨੂੰ ਅਤੇ ਅੱਧਾ ਦੂਸਰੇ ਨੂੰ ਦਿਓ, ਫੜਾ ਦਿਓ। ਨਿਆਂ ਕਰ ਦਿੱਤਾ। ਇਸ ਗੱਲ ਨੂੰ ਸੁਣਦੇ ਹੀ ਜਨਮ ਦਿੱਤੀ ਹੋਈ ਮਾਂ ਨੇ, ਅਸਲੀ ਮਾਂ ਨੇ, ਹਾਏ, ਮੇਰੇ ਪੁੱਤਰ ਦੇ ਦੋ ਟੁਕੜੇ ਕਰਨ ਜਾ ਰਹੇ ਹੋ, ਮੇਰੇ ਪੁੱਤਰ ਦੇ ਦੋ ਟੁਕੜੇ ਕਰ ਦੋਗੇ? ਰੁਕ ਜਾਓ, ਕਿਰਪਾ ਕਰਕੇ ਮੇਰੇ ਬੱਚੇ ਨੂੰ ਨਾ ਮਾਰੋ, ਦੋ ਟੁਕੜੇ ਨਾ ਕਰੋ। ਮੇਰੇ ਬੱਚੇ ਦੇ ਦੋ ਟੁਕੜੇ ਹੋ ਗਏ, ਅਗਰ ਇੱਕ ਟੁਕੜਾ ਮੇਰੇ ਹੱਥ ਵਿੱਚ ਆ ਗਿਆ, ਮੇਰਾ ਬੱਚਾ ਜਿਉਂਦਾ ਰਹਿ ਕੇ ਉਹਦੇ ਹੱਥ ਵਿੱਚ ਜਿਉਂਦਾ ਰਹੇ, ਇਹੀ ਕਾਫੀ ਹੈ। ਰਾਜਾ, ਮੇਰੇ ਪੁੱਤਰ ਦੇ ਦੋ ਟੁਕੜੇ ਨਾ ਕਰੋ, ਉਸੇ ਨੂੰ ਹੀ ਦੇ ਦਿਓ। ਇਸ ਤਰ੍ਹਾਂ ਕਹਿਣ ਲੱਗੀ। ਫਿਰ ਰਾਜਾ ਉਸ ਬੇਟੇ ਨੂੰ ਲੈ ਕੇ ਇਸ ਇਸਤਰੀ ਨੂੰ ਦੇ ਦੋ। ਇਹੀ ਇਸਤਰੀ ਅਸਲੀ ਮਾਂ ਹੈ। ਇੱਕ ਅਦਭੁਤ ਫੈਸਲਾ ਉਸ ਦਿਨ ਸੁਲੇਮਾਨ ਪਰਮੇਸ਼ਵਰ ਦੁਆਰਾ ਦਿੱਤੀ ਹੋਈ ਬੁੱਧ ਨਾ ਕਰ ਪਾਇਆ। ਨਿਆਂ ਜਦੋਂ ਕਰ ਦਿੱਤਾ, ਉਹਦੇ ਗਿਆਨ ਦੇ ਬਾਰੇ ਪੂਰਾ ਦੇਸ਼ ਆਨੰਦਿਤ ਹੋਇਆ, ਖੁਸ਼ ਹੋਇਆ। ਕਿ ਵੈਸ਼ਿਆਵਾਂ ਦਾ ਵੀ ਪਰਮੇਸ਼ਵਰ ਨਿਆਂ ਕਰਦਾ ਹੈ? ਕੀ ਪਾਪੀਆਂ ਦੇ ਉੱਪਰ ਵੀ ਕਦੇ ਪਰਮੇਸ਼ਵਰ ਤਰਸ ਕਰਦਾ ਹੈ? ਮੇਰੇ ਵਰਗੇ ਪਾਪੀ ਤੇ ਵੀ ਪਰਮੇਸ਼ਵਰ ਨੇ ਤਰਸ ਕਰਕੇ ਦੁੱਖ ਦੂਰ ਕਰੇਗਾ? ਕਿ ਮੇਰੇ ਹੱਕ 'ਚ ਲੜਾਈ ਲੜੇਗਾ? ਜੇ ਐਸਾ ਸਵਾਲ ਤੁਹਾਡੇ ਮਨ ਵਿੱਚ ਹੈ, ਇਸ ਗੱਲ ਨੂੰ ਸੁਣੋ। ਇੱਕ ਪਿੰਡ ਵਿੱਚ ਇੱਕ ਵੈਸ਼ਿਆ ਸੀ। ਉਹਦੇ ਕਰਨ ਵਾਲੇ ਪਾਪਮਈ ਕੰਮਾਂ ਦੇ ਕਾਰਨ ਵੈਸ਼ਿਆ ਦੇ ਰੂਪ 'ਚ ਆਪਣੇ ਸਰੀਰ ਨੂੰ ਵੇਚ ਰਹੀ ਸੀ, ਬਹੁਤ ਸਾਰੇ ਪਰਿਵਾਰਾਂ ਨੂੰ ਬਰਬਾਦ ਕਰ ਰਹੀ ਸੀ। ਸਾਰੇ ਉਹਦੇ ਤੋਂ ਨਫ਼ਰਤ ਕਰਦੇ ਸੀ, ਛੀ ਕਹਿੰਦੇ ਸੀ। ਉਸ ਰੋਡ ਦੇ ਉੱਪਰ ਜਦੋਂ ਆਪਣੇ ਗਾਹਕਾਂ ਲਈ ਖੜੀ ਸੀ, ਇੱਕ ਸੇਵਕ ਉਸ ਰਸਤੇ ਤੋਂ ਜਾਂਦਾ ਹੋਇਆ ਰੁਕ ਗਿਆ। ਭੈਣ, ਤੈਨੂੰ ਕੁਝ ਕਹਿਣਾ ਚਾਹੁੰਦਾ ਹਾਂ। ਬੋਲੋ। ਯੀਸ਼ੂ ਮਸੀਹ ਤੁਹਾਨੂੰ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦਾ ਹੈ। ਕੀ ਕਹਿ ਰਹੇ ਹੋ ਤੁਸੀਂ? ਮੈਂ ਕੌਣ ਆ ਤੁਸੀਂ ਜਾਣਦੇ ਹੋ ਨਾ? ਹਾਂ, ਜਾਣਦਾ ਹਾਂ। ਵਿਅਭਿਚਾਰਨ ਹਾਂ।
ਪਤਾ ਹੈ। ਮੇਰੇ ਵਰਗੀ ਵਿਅਭਿਚਾਰਨ ਨਾਲ ਵੀ ਤੁਹਾਡਾ ਪਰਮੇਸ਼ਵਰ ਪਿਆਰ ਕਰੇਗਾ? ਹਾਂ, ਪਿਆਰ ਕਰੇਗਾ। ਤੁਹਾਨੂੰ ਸਮਝ ਨਹੀਂ ਆ ਰਿਹਾ, ਮੈਂ ਇੱਕ ਵੈਸ਼ਿਆ ਹਾਂ, ਕੀ ਫਿਰ ਵੀ ਯੀਸ਼ੂ ਮੈਨੂੰ ਪਿਆਰ ਕਰੇਗਾ? ਫਿਰ ਉਸ ਸੇਵਕ ਨੇ ਕੀ ਕਿਹਾ ਜਾਣਦੇ ਹੋ? ਭੈਣ, ਵੈਸ਼ਿਆ ਹੋਣ ਤੇ ਵੀ ਤੁਹਾਨੂੰ ਜਾਨ ਤੋਂ ਵੀ ਜ਼ਿਆਦਾ ਮੇਰਾ ਯੀਸ਼ੂ ਪਿਆਰ ਕਰਦਾ ਹੈ। ਜੇ ਉਹ ਪਿਆਰ ਨਹੀਂ ਕਰਦਾ, ਸਿਰਫ ਤੁਹਾਡੇ ਕਰਨ ਵਾਲੇ ਕੰਮਾਂ ਦੇ ਨਾਲ ਪਿਆਰ ਨਹੀਂ ਕਰਦਾ, ਲੇਕਿਨ ਤੁਸੀਂ ਜੋ ਵੈਸ਼ਿਆ ਹੋ ਤੁਹਾਨੂੰ ਬਹੁਤ ਪਿਆਰ ਕਰਦਾ ਹੈ। ਭੈਣੋ ਤੇ ਭਰਾਓ, ਤੁਹਾਨੂੰ ਸਮਝ ਆਇਆ? ਤੁਸੀਂ ਚੋਰ ਹੋ ਸਕਦੇ ਹੋ, ਪਰਮੇਸ਼ਵਰ ਤੁਹਾਨੂੰ ਪਿਆਰ ਕਰਦਾ ਹੈ, ਪਰ ਚੋਰੀ ਦੇ ਕੰਮਾਂ ਨੂੰ ਪਿਆਰ ਨਹੀਂ ਕਰਦਾ। ਤੁਸੀਂ ਸ਼ਰਾਬੀ ਹੋ ਸਕਦੇ ਹੋ, ਤੁਸੀਂ ਜੋ ਸ਼ਰਾਬੀ ਹੋ ਤੁਹਾਨੂੰ ਪਰਮੇਸ਼ਵਰ ਪਿਆਰ ਕਰ ਰਿਹਾ, ਲੇਕਿਨ ਉਸ ਪੀਣ ਵਾਲੀ ਆਦਤ ਨੂੰ ਪਰਮੇਸ਼ਵਰ ਪਿਆਰ ਨਹੀਂ ਕਰਦੇ। ਧੋਖੇਧੜੀ ਦਾ ਕੰਮ ਕਰਨ ਵਾਲੇ ਤੁਸੀਂ ਹੋਣਗੇ, ਲੇਕਿਨ ਧੋਖਾ ਕਰਨ ਵਾਲੇ ਤੁਹਾਨੂੰ ਯੀਸ਼ੂ ਪਿਆਰ ਕਰਦੇ ਹੈ, ਲੇਕਿਨ ਧੋਖੇ ਦੇ ਉਸ ਕਾਰੋਬਾਰ ਨੂੰ ਯੀਸ਼ੂ ਪਿਆਰ ਨਹੀਂ ਕਰਦੇ। ਤੁਹਾਨੂੰ ਕੀ ਸਮਝ ਆਇਆ? ਸੁਣ ਰਹੇ ਹੋ ਭੈਣੋ ਤੇ ਭਰਾਵੋ, ਤੁਹਾਨੂੰ ਯੀਸ਼ੂ ਪਿਆਰ ਕਰਦੇ ਆ, ਪਰ ਤੁਸੀਂ ਜਿਹੜਾ ਕੰਮ ਕਰਦੇ ਹੋ ਉਸ ਨੂੰ ਯੀਸ਼ੂ, ਤੁਹਾਡੇ ਕਰਨ ਵਾਲੇ ਕੰਮਾਂ ਤੋਂ ਯੀਸ਼ੂ ਨਫ਼ਰਤ ਕਰਦੇ ਆ। ਤੁਹਾਡੇ ਕਰਨ ਵਾਲੇ ਧੋਖੇ ਦੇ ਕੰਮ ਤੋਂ ਯੀਸ਼ੂ ਨਫ਼ਰਤ ਕਰਦੇ ਆ। ਤੁਹਾਡੀ ਕਰਨ ਵਾਲੀ ਪਾਪਮਈ ਸੰਗਤੀ ਤੋਂ ਯੀਸ਼ੂ ਨਫ਼ਰਤ ਕਰਦੇ ਆ। ਤੁਹਾਡੇ ਗਲਤ ਰਿਸ਼ਤਿਆਂ ਤੋਂ ਯੀਸ਼ੂ ਨਫ਼ਰਤ ਕਰਦੇ ਆ, ਲੇਕਿਨ ਤੁਹਾਨੂੰ ਉਹ ਪਿਆਰ ਕਰਦੇ ਆ। ਉਹ ਵੈਸ਼ਿਆਵਾਂ ਸੀ। ਵੈਸ਼ਿਆਵਾਂ ਆ ਕੇ ਕਹਿ ਰਹੀਆਂ, ਸਾਡੀ ਸਮੱਸਿਆ ਦੂਰ ਕਰੋ। ਸੁਲੇਮਾਨ ਨੇ ਇਹ ਨਹੀਂ ਕਿਹਾ ਜਾਓ ਇੱਥੋਂ, ਬੇਕਾਰ ਇਸਤਰੀਆਂ, ਇਸ ਤਰ੍ਹਾਂ ਉਸਨੇ ਕਿਹਾ ਨਹੀਂ ਕਿਹਾ। ਵੈਸ਼ਿਆਵਾਂ ਸੀ। ਫਿਰ ਵੀ ਸੁਲੇਮਾਨ ਨੇ ਸਮੇਂ ਨੂੰ ਕੱਢਿਆ, ਇਮਾਨਦਾਰੀ ਨਾਲ ਉਹਨਾਂ ਦਾ ਫੈਸਲਾ ਕੀਤਾ। ਭੈਣੋ ਤੇ ਭਰਾਵੋ ਸੁਣੋ, ਤੁਸੀਂ ਕੋਈ ਵੀ ਹੋਵੋ, ਚਾਹੇ ਕਿੰਨੇ ਵੀ ਪਾਪ ਕੀਤੇ ਹੋਣ, ਯੀਸ਼ੂ ਮਸੀਹ ਸੰਸਾਰ 'ਚ ਕਿਉਂ ਆਏ ਜਾਣਦੇ ਹੋ? ਯੀਸ਼ੂ ਮਸੀਹ ਧਰਮੀਆਂ ਲਈ ਸੰਸਾਰ ਵਿੱਚ ਨਹੀਂ ਆਏ, ਪਵਿੱਤਰ ਲੋਕਾਂ ਲਈ ਯੀਸ਼ੂ ਮਸੀਹ ਸੰਸਾਰ ਵਿੱਚ ਨਹੀਂ ਆਏ। ਮੈਂ ਧਰਮੀਆਂ ਨੂੰ ਬੁਲਾਉਣ ਦੇ ਲਈ ਨਹੀਂ ਆਇਆ ਹਾਂ, ਲੇਕਿਨ ਪਾਪੀਆਂ ਨੂੰ ਬੁਲਾਉਣ ਦੇ ਲਈ ਆਇਆ ਹਾਂ। ਯੀਸ਼ੂ ਮਸੀਹ ਦੇ ਸੰਸਾਰ 'ਚ ਆਉਣ ਦਾ ਖਾਸ ਕਾਰਨ ਕੀ ਹੈ? ਗੁਆਚੇ ਹੋਏ ਮਨੁੱਖਾਂ ਨੂੰ, ਪਾਪੀ ਮਨੁੱਖਾਂ ਨੂੰ ਲੱਭ ਕੇ ਮੁਕਤੀ ਦੇਣ ਆਇਆ। ਤੁਸੀਂ ਪਾਪੀ ਹੋ, ਪਾਪੀ ਇਸਤਰੀ ਹੋ, ਆਪਣੀ ਮਨਮਰਜ਼ੀ ਕਰ ਰਹੇ ਹੋ, ਕਿ ਸਰੀਰ ਨੂੰ, ਜੀਵਨ ਨੂੰ ਨਾਸ਼ ਕਰ ਰਹੇ ਹੋ, ਤਾਂ ਫਿਰ ਸੁਣੋ, ਯੀਸ਼ੂ ਮਸੀਹ ਤੁਹਾਡੇ ਲਈ ਸੰਸਾਰ 'ਚ ਆਇਆ ਹੈ। ਯੀਸ਼ੂ ਮਸੀਹ ਤੁਹਾਡੇ ਅਤੇ ਮੇਰੇ ਲਈ ਹੀ ਆਪਣੀ ਜਾਨ ਨੂੰ ਸਲੀਬ ਦੇ ਉੱਤੇ ਦੇ ਦਿੱਤਾ। ਤੁਹਾਡੇ ਲਈ ਅਤੇ ਮੇਰੇ ਲਈ ਹੀ ਜ਼ਖਮੀ ਕੀਤਾ ਗਿਆ। ਇੰਨਾ ਜ਼ਿਆਦਾ ਤੁਹਾਨੂੰ ਪਿਆਰ ਕੀਤਾ, ਇਹ ਸੱਚ ਹੈ। ਦੱਬਿਆਂ ਹੋਇਆਂ ਦਾ ਪਰਮੇਸ਼ਵਰ ਨਿਆਂ ਕਰਦਾ ਹੈ। ਅੱਜ ਕੋਈ ਸਾਡੇ ਵਿਚਕਾਰ ਹੈ, ਦੁੱਖ ਚੱਲ ਰਿਹਾ ਹੋਵੇ, ਤਾਂ ਫਿਰ ਸੁਣੋ, ਤੁਹਾਡਾ ਨਿਆਂ ਕਰਨ ਦੇ ਲਈ ਮੇਰਾ ਯੀਸ਼ੂ ਮਸੀਹ ਤਿਆਰ ਹੈ।
ਕੁਝ ਪ੍ਰਭੂ ਦੇ ਦਾਸ ਉਹਨਾਂ ਨੇ ਆਪਣੀ ਲਿਖੀ ਹੋਈ ਕਮੈਂਟਰੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਸ ਦਿਨ ਸੁਲੇਮਾਨ ਦੇ ਦੇਣ ਵਾਲੇ ਉਸ ਨਿਆਂ ਨੂੰ ਸੁਣਨ ਵਾਲੀ ਉਸ ਵੈਸ਼ਿਆ, ਉਸ ਨੇ ਆਪਣਾ ਜੀਵਨ ਪ੍ਰਭੂ ਨੂੰ ਅਰਪਣ ਕਰਕੇ, ਆਪਣੇ ਬੱਚੇ ਨੂੰ ਵੀ ਪ੍ਰਭੂ ਨੂੰ ਅਰਪਣ ਕਰਕੇ ਉਥੋਂ ਇੱਕ ਵਿਸ਼ਵਾਸੀ ਬਣ ਕੇ ਵਾਪਸ ਘਰੇ ਗਈ ਹੋਵੇਗੀ। ਇਸ ਤਰ੍ਹਾਂ ਲਿਖਿਆ। ਭੈਣੋ ਅਤੇ ਭਰਾਵੋ, ਇੱਕ ਵਾਰ ਅਸੀਂ ਪਰਮੇਸ਼ਵਰ ਦੇ ਪਿਆਰ ਨੂੰ ਚੱਖਣ ਤੋਂ ਬਾਅਦ ਕੀ ਕਰਨਾ ਹੈ? ਜਿਸ ਤਰ੍ਹਾਂ ਪਰਮੇਸ਼ਵਰ ਨੇ ਸਾਨੂੰ ਪਿਆਰ ਕੀਤਾ ਹੈ, ਸਾਡੇ ਕੰਮਾਂ ਨੂੰ ਵੀ ਅਗਰ ਪਿਆਰ ਕਰਨਾ ਹੈ, ਉਸ ਕੰਮਾਂ ਦੇ ਵਿੱਚ ਪਵਿੱਤਰਤਾਈ ਹੋਣੀ ਚਾਹੀਦੀ। ਮੇਰੀ ਗੱਲ ਤੁਹਾਨੂੰ ਸਮਝ ਆਈ ਹੈ? ਜਿਸ ਤਰ੍ਹਾਂ ਪਰਮੇਸ਼ਵਰ ਸਾਨੂੰ ਪਿਆਰ ਕਰਦਾ ਹੈ, ਉਸੇ ਤਰ੍ਹਾਂ ਹੀ ਸਾਡੇ ਕੰਮਾਂ ਨੂੰ ਵੀ ਅਗਰ ਪਿਆਰ ਕਰਨਾ ਹੈ ਤਾਂ ਉਹ ਕੰਮ ਅਤੇ ਕੰਮ ਕਰਨ ਵਾਲੇ ਤੁਸੀਂ ਪਵਿੱਤਰ ਹੋਣੇ ਚਾਹੀਦੇ। ਅੱਜ ਸਾਡੇ ਵਿੱਚੋਂ ਬਹੁਤ ਸਾਰੇ ਲੋਕ, ਧਿਆਨ ਨਾਲ ਸੁਣੋ, ਪਰਮੇਸ਼ਵਰ ਤੁਹਾਨੂੰ ਪਿਆਰ ਕਰਦਾ ਹੈ ਪਰ ਤੁਹਾਡੇ ਕਰਨ ਵਾਲੇ ਕੰਮਾਂ ਨੂੰ ਨਹੀਂ। ਉਹ ਤੁਹਾਨੂੰ ਪਿਆਰ ਕਰਦਾ ਹੈ ਪਰ ਤੁਹਾਡੇ ਕਰਨ ਵਾਲੇ ਪਾਪਾਂ ਨੂੰ ਪਿਆਰ ਨਹੀਂ ਕਰ ਸਕਦਾ, ਤੁਹਾਡੇ ਕਾਰੋਬਾਰ ਨੂੰ ਪਿਆਰ ਨਹੀਂ ਕਰ ਸਕਦਾ, ਤੁਹਾਡੇ ਵਪਾਰ ਨੂੰ ਪਿਆਰ ਨਹੀਂ ਕਰ ਸਕਦਾ। ਉਸ ਕੰਮ ਅਤੇ ਕਾਰੋਬਾਰ ਦੇ ਵਿੱਚ ਪਾਪ ਹੈ। ਇਸੇ ਲਈ ਅੱਜ ਆਪਣੇ ਜੀਵਨ ਨੂੰ ਤੁਸੀਂ ਉਸੇ ਹਾਲ ਵਿੱਚ ਪ੍ਰਭੂ ਨੂੰ ਦੇਣ ਤੇ ਤੁਹਾਡਾ ਭਲਾ ਹੋਵੇਗਾ। ਆਪਣੇ ਨਾਲ ਆਪਣੇ ਆਪ ਨੂੰ ਅਤੇ ਆਪਣੇ ਕਾਰੋਬਾਰ ਨੂੰ ਵੀ ਪਰਮੇਸ਼ਵਰ ਨੂੰ ਸੌਂਪਣਾ ਹੈ। ਗਵਾਹੀ ਵਿੱਚ ਵੀ ਅਸੀਂ ਸੁਣਿਆ ਹੈ, ਜਿਸ ਕੰਮ ਦੇ ਵਿੱਚ ਮੈਂ ਪਾਪ ਕਰਦੀ ਸੀ ਉਸ ਪਾਪ ਨੂੰ ਛੱਡ ਦਿੱਤਾ, ਜਿਸ ਵਿਅਕਤੀ ਨਾਲ ਮੈਂ ਪਾਪ ਕਰਦੀ ਸੀ ਉਸ ਵਿਅਕਤੀ ਨੂੰ ਵੀ ਮੈਂ ਛੱਡ ਦਿੱਤਾ। ਪਾਪ ਤੋਂ ਦੂਰ ਇੱਕ ਛੋਟੀ ਨੌਕਰੀ ਕਰਦੇ ਹੋਏ ਸ਼ਾਂਤੀ ਨਾਲ, ਆਨੰਦ ਦੇ ਨਾਲ ਜੀਣ ਦੇ ਕਾਰਨ ਪਰਮੇਸ਼ਵਰ ਨੇ ਮੈਨੂੰ ਆਸ਼ੀਸ਼ ਦਿੱਤੀ ਹੈ। ਪਾਪੀ ਇਨਸਾਨ ਨੂੰ ਪਰਮੇਸ਼ਵਰ ਪਿਆਰ ਕਰਦਾ ਹੈ, ਲੇਕਿਨ ਉਹਦੇ ਕਰਨ ਵਾਲੇ ਪਾਪ ਨੂੰ ਜਾਂ ਫਿਰ ਉਹਦੇ ਕਰਨ ਵਾਲੇ ਕੰਮ ਨੂੰ ਜਾਂ ਫਿਰ ਪਾਪਮਈ ਵਪਾਰ ਨੂੰ, ਪਾਪਮਈ ਕਿੱਤੇ ਨੂੰ, ਪਾਪਮਈ ਸੰਗਤੀ ਨੂੰ ਅਤੇ ਪਾਪਮਈ ਗਲਤ ਸੰਬੰਧਾਂ ਨੂੰ ਪਰਮੇਸ਼ਵਰ ਪਿਆਰ ਨਹੀਂ ਕਰੇਗਾ। ਇਸ ਵਿਸ਼ੇ ਨੂੰ ਸਮਝ ਲਓ ਤਾਂ ਚੰਗਾ ਹੈ। ਉਹ ਦੋਨੇ ਔਰਤਾਂ ਪਾਪੀ ਸੀ, ਲੇਕਿਨ ਸੁਲੇਮਾਨ ਨੇ ਇਮਾਨਦਾਰੀ ਨਾਲ ਉਹਨਾਂ ਦਾ ਫੈਸਲਾ ਕੀਤਾ। ਪਾਪੀ ਹੋਣ ਤੇ ਵੀ ਉਹਨਾਂ ਨੂੰ ਸੁਲੇਮਾਨ ਨੇ ਪਿਆਰ ਕੀਤਾ, ਪਰ ਕਰਨ ਵਾਲੇ ਕੰਮ ਨੂੰ ਪਿਆਰ ਨਹੀਂ ਕੀਤਾ। ਭੈਣੋ ਤੇ ਭਰਾਵੋ, ਤੁਸੀਂ ਕੇਵਲ ਇਹੀ ਕਰਨਾ ਹੈ ਜਿਸ ਤਰ੍ਹਾਂ ਪਰਮੇਸ਼ਵਰ ਚਾਹੁੰਦਾ ਹੈ। ਅਗਰ ਉਹਦੀ ਇੱਛਾ ਦੇ ਅਨੁਸਾਰ ਤੁਸੀਂ ਚੱਲੋਗੇ ਤਾਂ ਅੱਜ ਤੁਸੀਂ ਫੈਸਲਾ ਕਰ ਸਕੋਗੇ। ਤੁਸੀਂ ਰਾਜ ਕਰਨ ਵਾਲੇ ਹੋ। ਨਿਆਂ ਕਰ ਪਿਤਾ, ਨੌਕਰੀ ਤੇ ਮੇਰੇ ਨਾਲ ਅਨਿਆਏ ਹੋ ਰਿਹਾ ਹੈ, ਸੰਪਤੀ ਦੇ ਬਾਰੇ ਮੇਰੇ ਨਾਲ ਨਿਆਂ ਹੋ ਰਿਹਾ ਹੈ, ਕਾਰੋਬਾਰ ਦੇ ਵਿੱਚ ਮੇਰੇ ਪਾਰਟਨਰ ਮੇਰੇ ਨਾਲ ਧੋਖਾ ਕਰ ਰਹੇ ਆ, ਮੇਰੇ ਹੀ ਲੋਕ, ਮੇਰੇ ਹੀ ਰਿਸ਼ਤੇਦਾਰ ਮੇਰੇ ਨਾਲ ਧੋਖਾ ਕਰ ਰਹੇ ਆ। ਪਿਤਾ ਮੇਰਾ ਨਿਆਂ ਕਰੋ। ਸੁਲੇਮਾਨ ਨਾਲੋਂ ਵੀ ਮਹਾਨ ਪਰਮੇਸ਼ਵਰ, ਮੇਰੇ ਜੀਵਨ ਦਾ ਕੇਵਲ ਤੁਸੀਂ ਹੀ ਫੈਸਲਾ ਕਰੋ। ਨਿਆਂ ਕਰ ਪਿਤਾ, ਮੈਨੂੰ ਧਰਮੀ ਬਣਾ ਦੇ ਪਿਤਾ। ਅਧਰਮ ਦੇ ਕੰਮਾਂ ਨੂੰ ਛੱਡ ਕੇ ਤੇਰੇ ਪਿੱਛੇ ਚੱਲਣ ਦਾ ਜੀਵਨ ਮੈਨੂੰ ਦੇ ਦੇ ਪਿਤਾ। ਐਸੀ ਕਿਰਪਾ ਮੇਰੇ ਉੱਤੇ ਕਰ। ਆਓ ਅਸੀਂ ਪ੍ਰਾਰਥਨਾ ਕਰੀਏ।
ਪਵਿੱਤਰ ਪਰਮੇਸ਼ਵਰ ਪਿਤਾ, ਤੁਹਾਡੀ ਹਜ਼ੂਰੀ ਦੇ ਵਿੱਚ ਤੁਸੀਂ ਉੱਤਮ ਸੰਦੇਸ਼ ਦੇ ਦੁਆਰਾ ਕਿਸ ਤਰ੍ਹਾਂ ਤੁਸੀਂ ਰਾਜ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਸਾਡੇ ਹੱਕ ਵਿੱਚ ਖੜੇ ਹੋ ਕੇ ਨਿਆਂ ਨਾਲ ਫੈਸਲਾ ਕਰਦੇ ਹੋ, ਕਿਸ ਤਰ੍ਹਾਂ ਪਿਤਾ ਜੇਕਰ ਅਸੀਂ ਤੁਹਾਡੀ ਹਜ਼ੂਰੀ 'ਚ ਆਉਣ ਤੇ ਤੁਸੀਂ ਸਾਨੂੰ ਸੰਭਾਲਦੇ ਹੋ। ਤੁਸੀਂ ਕੀਮਤੀ ਸੰਦੇਸ਼ ਦੁਆਰਾ ਅੱਜ ਸਾਡੇ ਨਾਲ ਗੱਲ ਕੀਤੀ ਹੈ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਅਸੀਂ ਜਿਸ ਪਰਮੇਸ਼ਵਰ ਦੀ ਉਪਾਸਨਾ ਕਰਦੇ ਹਾਂ ਉਸ ਦੇ ਉੱਤਮ ਗੁਣ ਅਤੇ ਸੁਭਾਅ ਕੀ ਹੈ, ਅਸੀਂ ਇਹ ਧਿਆਨ ਕਰ ਰਹੇ ਹਾਂ। ਇਸ ਪੂਰੇ ਹਫ਼ਤੇ ਤੁਸੀਂ ਸਾਡੇ ਨਾਲ ਰਹੋ, ਸਾਡੇ ਕੰਮਾਂ ਵਿੱਚ, ਸਾਡੀ ਯਾਤਰਾ ਵਿੱਚ, ਸਾਡੀ ਸੇਵਕਾਈ ਵਿੱਚ, ਸਾਡੀ ਪ੍ਰਾਰਥਨਾ ਅਤੇ ਹਰ ਕੰਮ ਦੇ ਵਿੱਚ ਸਾਨੂੰ ਆਸ਼ੀਸ਼ ਦੇ ਦਿਓ। ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।